ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੇ ਚੈਨਲ ਤੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੀਆਂ ਮਸ਼ੀਨਰੀਆਂ, ਬਹੁਤ ਸਾਰੀਆਂ ਗੱਡੀਆਂ, ਮੋਟਰਸਾਈਕਲ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਿਹੜੇ ਜਿਹੜੇ ਏਰੀਆ ਚੋਂ ਤੁਸੀਂ ਡਿਮਾਂਡ ਪਾਈ ਸੀਗੀ ਕਮੈਂਟਾਂ ਦੇ ਵਿੱਚ, ਜਿਹੜੇ ਜਿਹੜੇ ਏਰੀਆ ਚੋਂ ਤੁਸੀਂ ਕਿਹਾ ਸੀਗਾ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਗੱਲ ਕਰਾਂਗੇ ਆਪਾਂ ਪੂਰੀ ਤੇ ਪੂਰੇ ਵਧੀਆ ਤਰੀਕੇ ਨਾਲ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹਰੇ ਅੱਖਰਾਂ 'ਚ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਚਾਹੇ ਕਿਸੇ ਵੀ ਏਰੀਆ 'ਚ ਕੁਛ ਵੀ ਹੈ ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਹੁਣ ਪਹਿਲੀ ਗੱਡੀ ਤੁਸੀਂ ਚੈੱਕ ਕਰੋ, ਹੋਂਡਾ ਦੀ ਸਿਟੀ ਆਪਣੇ ਕੋਲੇ ਪਹੁੰਚੀ ਹੈ। ਗੱਡੀ ਦੀ ਕੰਡੀਸ਼ਨ ਦੀ ਆਪਾਂ ਅੰਦਰ ਬਾਹਰੋਂ ਗੱਲ ਕਰੀਏ, ਬਹੁਤ ਸੋਹਣੀ ਆਪਾਂ ਨੂੰ ਗੱਡੀ ਮਿਲ ਜੂਗੀ। punjab ਨੰਬਰ ਗੱਡੀ ਹੈ ਜੀ ਤੇ ਗੱਡੀ ਦਾ ਰੰਗ ਵੀ ਬਹੁਤ ਆਪਾਂ ਨੂੰ ਵਧੀਆ ਮਿਲ ਜੂਗਾ। ਸਿਲਵਰ ਰੰਗ ਦੇ ਵਿੱਚ ਗੱਡੀ ਹੈ ਤੇ ਇੰਟੀਰੀਅਰ ਅੰਦਰੋਂ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਗੱਡੀ ਬਹੁਤ ਸੋਹਣੀ ਆਪਾਂ ਨੂੰ ਮਿਲ ਜੂਗੀ ਇਹ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਮਾਲਕ ਨੇ ਰੇਟ ਲਾ ਕੇ ਭੇਜਿਆ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਲਾ ਕੇ ਭੇਜਿਆ ਤੇ ਗੱਡੀ ਪੈਟਰੋਲ ਤੇ ਹੈ ਪਲੱਸ ਸੀ ਐਨ ਜੀ ਤੇ ਹੈ। ਗੱਡੀ ਦਾ ਜਿਹੜਾ ਰੇਟ ਹੈ ਇੱਕ ਅੱਸੀ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਆਪਾਂ ਨੂੰ ਦੋ ਹਜ਼ਾਰ ਨੌ ਮਿਲੂਗਾ ਤੇ ਗੱਡੀ ਦੀ ਪਾਸਿੰਗ ਰੀਨਿਊ ਮਿਲ ਜੂਗੀ ਦੋ ਹਜ਼ਾਰ ਉਨੱਤੀ ਤੱਕ। ਤੇ ਗੱਡੀ ਖੜੀ ਹੈ ਬਠਿੰਡੇ ਏਰੀਆ 'ਚ, ਪਚਵੰਜਾ ਤੋਂ ਸੱਠ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ, ਮਾਲਕ ਨੇ ਰੱਖੀ ਵੀ ਠੀਕ ਹੋਈ ਹੈ, ਬਾਕੀ ਚਲਾਉਣ 'ਚ ਵੀ ਕੋਈ ਕਮੀ ਨਹੀਂ ਹੈਗੀ। ਤੇ punjab ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਸੋਹਣੀ ਗੱਡੀ ਆ, ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨੂੰ ਫੋਨ ਕਰ ਲਿਓ, ਅਠਾਨਵੇਂ ਸੱਤ ਸੌ ਇਕਿਆਸੀ ਤਿਰਾਸੀ ਜ਼ੀਰੋ ਉਨਾਹਠ ਇਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਸੈਕਿੰਡ ਗੱਡੀ ਆਪਣੇ ਕੋਲੇ Swift ਪਹੁੰਚੀ ਹੈ ਜੀ ਨੰਬਰ ਦੋ ਤੇ ਹੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ, ਟੌਪ ਮਾਡਲ ਹੈ, Z D I ਚੌਦਾਂ ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਹੈ। ਗੱਡੀ ਬਹੁਤ ਸੋਹਣੀ ਹੈ ਤੇ ਰੱਖੀ ਵੀ ਮਾਲਕ ਨੇ ਵਧੀਆ ਹੋਈ ਹੈ। ਬਾਕੀ ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਵੀ ਬਹੁਤ ਸੋਹਣੇ ਆਪਾਂ ਨੂੰ ਮਿਲ ਜਾਣਗੇ। ਚਿੱਟੇ ਰੰਗ ਦੀ ਗੱਡੀ ਹੈ ਤੇ ਬਹੁਤ ਵਧੀਆ ਸੋਹਣੀ ਕੰਡੀਸ਼ਨ ਹੈ, ਬੰਪਰ ਟੂ ਬੰਪਰ ਗੱਡੀ ਆਪਾਂ ਨੂੰ ਬਹੁਤ ਚੰਗੀ ਮਿਲੂਗੀ। ਬਾਕੀ ਗੱਡੀ ਦਾ ਨੰਬਰ punjab ਹੈ ਤੇ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਸੈਕਿੰਡ ਓਨਰ ਹੈ ਜੀ, ਦੂਜੇ ਹੱਥ ਚੱਲ ਰਹੀ ਹੈ, ਪਰ ਗੱਡੀ ਬਹੁਤ ਜ਼ਿਆਦਾ ਸੰਭਾਈ ਚ ਰਹੀ ਹੈ। ਜਿੱਥੋਂ ਪਹਿਲਾਂ ਗੱਡੀ ਆਈ ਸੀਗੀ ਉਹਨਾਂ ਨੇ ਵੀ ਇੱਕ ਹੱਥ ਹੀ ਚਲਾਈ ਸੀਗੀ ਤੇ ਹੁਣ ਵੀ ਇੱਕ ਹੱਥ ਗੱਡੀ ਚੱਲ ਰਹੀ ਹੈ ਜੀ। ਗੱਡੀ ਪੂਰੀ ਵਧੀਆ, ਸਾਢੇ ਕੁ ਚਾਰ ਲੱਖ ਰੁਪਇਆ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈ ਚਾਹਵਾਨ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਗੱਡੀ ਵਧੀਆ ਮਿਲ ਜੂਗੀ।
ਤੇ ਸਾਰਾ ਕੁਝ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਗੱਡੀ ਬਾਰੇ ਪੂਰੀ ਗੱਲ ਆਪਾਂ ਕਰ ਹੀ ਲਈ ਜੀ ਤੇ ਰੇਟ ਵੀ ਤੁਹਾਨੂੰ ਮੈਂ ਦੱਸਤਾ, ਚੌਦਾਂ ਮਾਡਲ ਹੈ, ਮਾਡਲ ਵੀ ਤੁਹਾਨੂੰ ਪਤਾ ਲੱਗ ਗਿਆ ਤੇ ਨੰਬਰ ਰਹਿ ਗਿਆ ਸੀ। ਮਾਲਕ ਦਾ ਜਿਹੜਾ ਨੰਬਰ ਹੈ ਤੁਸੀਂ ਨੋਟ ਕਰੋ, ਪਚਾਨਵੇਂ ਇੱਕ ਸੌ ਇਕਹੱਤਰ ਡਬਲ ਜ਼ੀਰੋ ਤਿੰਨ ਸੌ ਤੇਰਾਂ। ਗੱਲ ਜਿਹੜੀ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਵਾਸਤੇ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਰੂਤੀ ਅੱਠ ਸੌ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਗੱਡੀ ਦਾ ਮਾਡਲ ਉੱਨੀ ਸੌ ਨੜਿਨਵੇਂ ਹੈ, ਪਰ ਮਾਲਕ ਨੇ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਕਰਵਾ ਰੱਖੀ ਹੈ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ ਤੇ ਗੱਡੀ ਦਾ ਜਿਹੜਾ ਨੰਬਰ ਹੈ ਉਹ ਵੀ ਆਪਾਂ ਨੂੰ punjab ਮਿਲੂਗਾ ਜੀ। ਇੰਜਣ ਜ਼ੀਰੋ ਪੁਆਇੰਟ ਇੱਕ ਵਾਲਾ ਹੈ ਤੇ ਓਨਰ ਫਸਟ ਹੈ ਜੀ, ਪਹਿਲੇ ਨਾਮ ਗੱਡੀ ਹੈ। ਲੱਗਦਾ ਇਹਨਾਂ ਨੇ ਕਢਵਾਈ ਸੀਗੀ ਤੇ ਇਹਨਾਂ ਕੋਲ ਹੀ ਚੱਲ ਰਹੀ ਹੈ ਜੀ। ਤੇ ਕੁੱਲ ਮਾਲਕ ਕਹਿੰਦੇ ਆ ਵੀ ਪਚਾਸੀ ਹਜ਼ਾਰ ਚੱਲੀ ਹੋਈ ਹੈ। ਬਾਕੀ ਉਹ ਤੁਸੀਂ ਕਨਫਰਮ ਕਰ ਲਿਓ ਮਾਲਕ ਨਾਲ ਵੀ ਕਿਵੇਂ ਕੁਛ ਹੈ ਜੀ। ਤੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਸਤਾਈ ਤੱਕ, ਜਲੰਧਰ ਏਰੀਏ 'ਚ ਗੱਡੀ ਖੜੀ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਹੈ ਚਾਹਵਾਨ, ਤੁਸੀਂ ਜਾ ਕੇ ਦੇਖ ਲਿਓ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਨੜਿਨਵੇਂ ਇੱਕ ਸੌ ਬਵੰਜਾ ਇਕਾਨਵੇਂ ਇੱਕ ਸੌ ਸਤਾਈ। ਤੇ ਰੇਟ ਇਹਨਾਂ ਨੇ ਸੱਠ ਹਜ਼ਾਰ ਰੁਪਇਆ ਕਿਹਾ, ਬਾਕੀ ਕਹਿੰਦੇ ਸੀਗੇ ਕਰ ਲਾਂਗੇ। ਤੇ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਲਾਈਕ ਜਰੂਰ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਤੇ ਜਿਵੇਂ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਡੇਲੀ, ਤੁਹਾਡੇ ਕੋਲੇ ਵੀਡੀਓ ਪਹੁੰਚੇ ਤੁਸੀਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਕੀ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਪਹਿਲਾਂ ਵੀ ਤੁਹਾਨੂੰ ਮੈਂ ਦੱਸਤਾ ਸੀਗਾ ਤੇ ਹੁਣ ਵੀ ਤੁਹਾਨੂੰ ਮੈਂ ਦੱਸ ਦਿੰਦਾ, ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਨੰਬਰ ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ, ਸਤੱਤਰ ਇੱਕ ਸੌ ਚੁਰਾਨਵੇਂ ਤੇ ਪੰਤਾਲੀ ਤਿੰਨ ਸੌ ਸੱਠ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਆਈ ਟਵੰਟੀ ਗੱਡੀ ਦੇਖੋ, ਇੱਕ ਜਮਾਂ ਨਵੀਂ ਗੱਡੀ ਆ ਜੀ, ਅਠਾਰਾਂ ਮਾਡਲ ਹੈ, ਫਸਟ ਓਨਰ ਹੈ ਤੇ ਆਈ ਟਵੰਟੀ ਸਪੋਰਟਸ ਮਾਡਲ ਹੈ ਜੀ। ਡੀਜ਼ਲ ਤੇ ਗੱਡੀ ਹੈ, ਅਠਾਰਾਂ ਮਾਡਲ ਹੈ, ਫਸਟ ਓਨਰ ਹੈ, ਫੁੱਲ ਇੰਸ਼ੋਰੈਂਸ ਹੈ। ਸੀਟ ਕਵਰ ਦੀ ਗੱਲ ਕਰੀਏ ਤਾਂ ਅੰਦਰੋਂ ਸੀਟਾਂ ਤੇ ਲੈਦਰ ਦੇ ਸੀਟ ਕਵਰ ਚੜ੍ਹੇ ਹੋਏ ਨੇ। ਗੱਡੀ ਕੁੱਲ ਤਰੇਹਠ ਹਜ਼ਾਰ ਚੱਲੀ ਹੋਈ ਹੈ, ਵਿਦ ਰਿਕਾਰਡ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਦੀ ਆਪਾਂ ਗੱਲ ਕਰੀਏ ਤਾਂ ਚਾਰੋਂ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਫਰੈਸ਼ ਆ।
ਕੋਈ ਕਿਸੇ ਪਾਸੋਂ ਐਕਸੀਡੈਂਟ ਨਹੀਂ, ਫੁੱਲ ਗਾਰੰਟੀ ਹੈ। ਤੇ ਗੱਡੀ ਇਹ ਮਾਛੀਵਾੜਾ ਵੇਟ ਖੜੀ ਹੈ ਜੀ। ਛੇ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਕਰ ਲਾਂਗੇ, ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਗੱਲ ਕਰਨੀ ਹੈ ਕੋਈ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਦੋ ਹਜ਼ਾਰ ਨੌ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਹੈ ਜੀ Swift, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਸੀ ਐਨ ਜੀ ਤੇ ਗੱਡੀ ਹੈ ਜੀ, ਸੀ ਐਨ ਜੀ ਪਾਸ ਹੈ ਤੇ ਸਾਰਾ ਕੁਝ ਵਧੀਆ, ਏ ਸੀ ਉਸੀ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਮਲੋਟ ਗੱਡੀ ਖੜੀ ਹੈ। ਰੇਟ ਅੱਸੀ ਹਜ਼ਾਰ ਰੁਪਇਆ ਫਿਕਸ ਇਹਨਾਂ ਨੇ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਸੀਗੇ ਵੀ ਆ ਕੇ ਦੇਖ ਲਿਓ, ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਆਊਗੀ। ਰੇਟ ਹੋਣਾ ਨਹੀਂ ਮੌਕੇ ਤੇ, ਕਿਉਂਕਿ ਫਿਕਸ ਇਹਨਾਂ ਨੇ ਲਾ ਕੇ ਭੇਜੇ। ਗੱਡੀ ਸਾਰਿਆਂ ਨੂੰ ਪਸੰਦ ਆਊਗੀ ਕਿਉਂਕਿ ਵਧੀਆ ਗੱਡੀ ਹੈ, ਠੀਕ ਹੈ, ਤੇ ਟਾਇਰ ਟੱਪਾ ਵੀ ਠੀਕ ਹੈ, ਅੰਦਰੋਂ ਵੀ ਸੋਹਣੀ ਹੈ ਗੱਡੀ। ਬਾਕੀ ਤੁਸੀਂ ਦੇਖ ਰਹੇ ਹੋ ਮੈਟਿੰਗ ਆਪਾਂ ਨੂੰ ਮਿਲ ਜੂਗੀ, ਮੈਟ ਵਧੀਆ ਰੱਖੇ ਹੋਏ ਨੇ, ਇੰਟੀਰੀਅਰ ਵੀ ਠੀਕ ਪਿਆ ਗਾ। ਬਾਕੀ ਚਾਰੇ ਪਾਸੇ ਤੁਹਾਨੂੰ ਲਗਭਗ ਪਤਾ ਲੱਗ ਗਿਆ ਹੋਊਗਾ ਸਾਰਾ ਕੁਛ ਹੈ। ਤੇ ਅੱਸੀ ਹਜ਼ਾਰ ਰੁਪਿਆ ਰੇਟ ਹੈਗਾ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਤਰਤਾਲੀ। ਹੁਣ ਆਪਾਂ ਇੱਕ ਤੁਹਾਡੇ ਵਾਸਤੇ ਬੁਲਟ ਲੈ ਕੇ ਪਹੁੰਚੇ ਹਾਂ ਜੀ। ਬੁਲਟ ਤੁਸੀਂ ਚੈੱਕ ਕਰੋ ਜੀ, ਕੁੱਲ ਪੱਚੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ, ਬਿਆਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਦੋ ਹਜ਼ਾਰ ਪੰਜ ਮਾਡਲ ਹੈ, ਸਟੈਂਡਰਡ ਹੈਗਾ ਇਹ, ਕੰਡੀਸ਼ਨ ਵਧੀਆ, ਸੋਹਣਾ ਬੁਲਟ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਸਾਰਾ ਓਰੀਜਨਲ ਹੈਗਾ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਤੇ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਚੁਰਾਨਵੇਂ ਸੱਤ ਸੌ ਪਚਵੰਜਾ ਜ਼ੀਰੋ ਅਠਤਾਲੀ ਪੈਂਹਠ। ਗੱਲ ਕਰਨੀ ਹੈ ਜਿਹੜੀ ਕਰੋ ਜੀ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ। ਤੇ ਅੱਜ ਲਈ ਬਸ ਇੰਨੇ ਜੀ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿੱਥੋਂ ਕਿੰਨੇ ਰੇਟ ਚਾਹੀਦਾ ਲਾਜ਼ਮੀ ਕਮੈਂਟ ਕਰੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣਾ ਨੰਬਰ ਤੁਹਾਨੂੰ ਸਾਰਿਆਂ ਨੂੰ ਮਿਲ ਗਿਆ ਹੋਊਗਾ।